ਸਾਈਡ ਵਾਲੇ ਗੱਡੀਆਂ ਲੰਘ ਜਾਂਦੇ, ਉਹ ਸਾਈਡ ਵਾਲੇ ਗੱਡੀਆਂ ਲੰਘ ਜਾਂਦੇ, ਉਹ ਗੱਡੀਆਂ ਲੰਘ ਜਾਂਦੇ।
ਜਿਹਨੂੰ ਆਟੇ ਦੀ ਲੋੜ ਆ ਬਈ, ਆਟਾ ਲੈ ਲਓ, ਜਿਹਨੂੰ ਰਾਸ਼ਨ ਦੀ ਲੋੜ ਆ।
ਦੇਖੋ, ਸਮਾਨ ਉਰੇ ਹੈਗਾ, ਤੁਸੀਂ ਲਾਈਨ ਬਣਾ ਲਓ, ਪਿੰਡ ਵਾਲੇ ਜਾਣਦੇ ਨੇ ਕਿ ਕਿਹਨੂੰ ਲੋੜ ਹੈ, ਤੁਸੀਂ ਆਪਦਾ ਆਪ ਲੈ ਕੇ ਲਾਈਨ ਚੱਲੋ ਜੀ। ਅਸੀਂ ਵੀ ਸਮਝਦੇ ਹਾਂ ਕਿ ਸਮਾਂ ਤੁਹਾਡੇ ਤੇ ਵੀ ਲੱਗਦਾ ਹੈ ਔਰ ਸਾਰੇ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ। ਸੋ ਜਿਹਨੂੰ ਜਿਵੇਂ ਲੋੜ ਹੈ ਜੀ ਇਹ, ਔਰ ਮੈਂ ਤੁਹਾਨੂੰ ਇਹ ਗੱਲ ਕਹਿਣਾ, ਵਾਅਦਾ ਕਰਦੇ ਹਾਂ ਜੀ, ਇਹ ਜਿਹਨੂੰ ਜਿਹਨੂੰ ਲੋੜ ਹੈ ਲੈ ਜਾਓ। ਇਹ ਤੋਂ ਬਾਅਦ ਵੀ ਕਿਸੇ ਨੂੰ ਲੋੜ ਮਹਿਸੂਸ ਹੋਊਗੀ, ਤੁਸੀਂ ਦੱਸ ਦਿਓ ਜੀ। ਦੇਖੋ, ਪੰਜਾਬ ਇੱਕ ਬੇਹੱਦ ਮੁਸ਼ਕਲ ਘੜੀ ਦੇ ਵਿੱਚੋਂ ਲੰਘ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਹਦਾਇਤ ਹੈ ਕਿ ਘਰ ਘਰ ਜਾ ਕੇ ਲੋੜਵੰਦਾਂ ਤੱਕ ਮਦਦ ਪਹੁੰਚਾਈ ਜਾਵੇ। ਔਰ ਤੁਸੀਂ ਦੇਖਿਆ ਹੋਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਪੰਜਾਬ ਦੇ ਹਰ ਇੱਕ ਹੜ੍ਹ ਪ੍ਰਭਾਵਿਤ ਇਲਾਕੇ ਤੱਕ ਪਹੁੰਚ ਕਰ ਰਹੇ ਨੇ। ਉਸੇ ਲੜੀ ਦੇ ਤਹਿਤ ਅੱਜ ਪਟਿਆਲਾ ਜ਼ਿਲ੍ਹੇ ਦੇ ਸਨੌਰ ਹਲਕੇ ਦਾ ਉਰੇ ਅਸੀਂ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਜਿੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀ ਜੋ ਹਾਲਾਤ ਨੇ ਉਹ ਬਿਆਨ ਕਰਨ ਯੋਗ ਨਹੀਂ ਤੇ ਸਰਕਾਰਾਂ ਦੀ ਉਰੇ ਕਿਸੇ ਵੀ ਕਿਸਮ ਦੀ ਕੋਈ ਪਹੁੰਚ ਨਹੀਂ। ਅੱਜ ਸਾਡੇ ਨਾਲ ਉਰੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲਾਛੜੂ ਸਾਹਿਬ ਨੇ, ਕਿਉਂਕਿ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸੰਸਥਾ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਆਸਰਾ ਹੈ ਇਹਦੇ ਵਿੱਚ। ਔਰ ਫੀਲਡ ਦੇ ਉੱਤੇ ਜਿਹੜੀ ਸਾਡੀ ਟੀਮ ਕੰਮ ਕਰ ਰਹੀ ਹੈ ਹਲਕਾ ਸਨੌਰ ਦੇ ਵਿੱਚ, ਚਾਹੇ ਉਹਦੇ ਵਿੱਚ ਸਾਡੇ ਮਖਮੈਲਪੁਰ ਸਾਹਿਬ ਹੋਣ ਜਾਂ ਸਾਡੇ ਆਪਣਾ ਕੀ ਕਹਿੰਦੇ ਨੇ ਕ੍ਰਿਸ਼ਨ ਸਨੌਰ ਜੀ ਹੋਣ, ਇਹ ਲਗਾਤਾਰ ਫੀਲਡ ਦੇ ਵਿੱਚ ਨੇ ਔਰ ਇਹ ਲਗਾਤਾਰ ਸਾਨੂੰ ਦੱਸਦੇ ਰਹਿੰਦੇ ਨੇ ਕਿ ਕਿੱਥੇ ਕਿਹੜੇ ਪਿੰਡ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ। ਔਰ ਯੂਥ ਅਕਾਲੀ ਦਲ ਦੀ ਟੀਮ ਵੀ ਨਾਲ ਲੱਗੀ ਹੈ ਔਰ ਯੂਥ ਅਕਾਲੀ ਦਲ ਵੱਲੋਂ ਅੱਜ ਸਾਡੇ ਨਾਲ ਜਨਰਲ ਸਕੱਤਰ ਹੈ ਆਪਣਾ ਕੀ ਕਹਿੰਦੇ ਨੇ ਸਾਡੇ ਸਹਿਜ ਮੱਕੜ ਜੀ, ਸਿਮਰ ਕੂਕਲ, ਇਹ ਨਾਲ ਆਏ ਨੇ ਔਰ ਹੋਰ ਵੀ ਵੀਰ ਜਿਹੜੇ ਇਸ ਹੜ੍ਹ ਦੇ ਟਾਈਮ ਦੇ ਵਿੱਚ ਪੰਜਾਬ ਦੀ ਸੇਵਾ ਕਰ ਰਹੇ ਨੇ, ਚਾਹੇ ਮੈਂ ਗੁਰਮ ਸਾਹਿਬ ਦੀ ਗੱਲ ਕਰਾਂ, ਟਰਾਂਸਪੋਰਟਰ ਹੈ ਸਾਡੇ ਸਿਮਰ ਟਿਵਾਣਾ ਜੀ ਨੇ, ਸਮੁੱਚੀ ਟੀਮ ਲੱਗੀ ਹੋਈ ਹੈ, ਸ਼ਾਹ ਸਾਹਿਬ ਨੇ, ਤਾਂ ਕਿ ਲੋਕਾਂ ਤੱਕ ਅਸੀਂ ਮਦਦ ਪਹੁੰਚਾਈਏ। ਪਰ ਕਮਾਲ ਦੀ ਗੱਲ ਇਹ ਹੈ ਕਿ ਜਿਹਦੇ ਉੱਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਸੀ, ਉਹ ਸੀ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਜਿਹਦੇ ਤੋਂ ਲੋਕ ਤਵੱਕੋ ਕਰਦੇ ਸੀ ਕਿ ਸਾਧਨ ਦਊਗੀ, ਸੁਵਿਧਾ ਦਊਗੀ।
ਪਰ ਇਸ ਹਾਲਾਤਾਂ ਦੇ ਵਿੱਚ ਸਰਕਾਰ ਭੱਜ ਕੇ ਖੜੀ ਹੋ ਗਈ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆ ਕੇ ਪੰਜਾਬ ਦੇ ਪਿੰਡਾਂ ਵਿੱਚ ਨਜ਼ਰ ਮਾਰੋ। ਕੱਲਾ ਇਹ ਨਹੀਂ ਕਿ ਆਪਾਂ ਆਪਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਖੜਾ ਕੇ ਉਹਨੂੰ ਹੀ ਜਾਲੀ ਹੜ੍ਹ ਪੀੜਤ ਦਿਖਾ ਕੇ ਕਹਿ ਦਈਏ ਕਿ ਅਸੀਂ ਹਾਲ ਚਾਲ ਜਾਣ ਲਿਆ, ਜਾਂ ਸੜਕ ਤੇ ਜਾਂਦੇ ਆਪਾਂ ਥੱਲੇ ਬਹਿ ਜਾਈਏ, ਨਾਲ ਚਾਰ ਫੁਲਕੇ ਫੜ ਲਈਏ, ਦਾਲ ਦੀ ਬਾਟੀ ਫੜ ਲਈਏ। ਇਸ ਤਰੀਕੇ ਪੰਜਾਬ ਦੀ ਮਦਦ ਨਹੀਂ ਹੋਣੀ। ਪੰਜਾਬ ਦੀ ਮਦਦ ਕਰਨੀ ਹੈ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਵੜੋ, ਜੋ ਲੋਕਾਂ ਨੂੰ ਸਾਧਨ ਸੁਵਿਧਾ ਚਾਹੀਦੀ ਹੈ ਦਿਓ, ਕਿਉਂਕਿ ਇਹ ਜਿਹੜਾ ਹੜ੍ਹ ਹੈ ਇਹ ਕੋਈ ਕੁਦਰਤ ਦੀ ਮਾਰ ਨਹੀਂ, ਇਹ ਮੈਨ ਮੇਡ ਫਲੱਡ ਹੈ, ਇਹ ਸਰਕਾਰ ਦੀ ਨਲਾਇਕੀ ਹੈ। ਕਿਉਂਕਿ ਜਨਵਰੀ ਫਰਵਰੀ ਤੱਕ ਇਹ ਸਾਰਾ ਸਰਕਾਰ ਨੇ ਦੇਖਣਾ ਹੁੰਦਾ ਹੈ ਕਿ ਕਿੱਥੇ ਨਦੀਆਂ, ਨਾਲੀਆਂ, ਕੱਸੀਆ, ਦਰਿਆ, ਇਹਨਾਂ ਦੀ ਸਫਾਈ ਹੋਣੀ ਹੈ। ਪਰ ਜਨਵਰੀ ਫਰਵਰੀ 'ਚ ਤਾਂ ਸਾਰੀ ਸਰਕਾਰ, ਤੁਸੀਂ ਜਾਣਦੇ ਹੋ ਕਿ ਬਿਜ਼ੀ ਸੀ, ਉੱਥੇ ਕੇਜਰੀਵਾਲ ਨੂੰ ਇਲੈਕਸ਼ਨ ਲੜਾ ਰਹੀ ਸੀ। ਹੁਣ ਵੀ ਦਿੱਲੀ ਦੇ ਹੱਥ ਸਾਰਾ ਪੰਜਾਬ ਗਿਰਵੀ ਰੱਖ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀ ਇਹ ਹਾਲਾਤ ਬਣਾਤੇ ਨੇ ਔਰ ਰਾਜਨੀਤਿਕ ਚਮਕ ਜਿਹੜੀ 92 ਐਮਐਲਏਆਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਮਿਲੀ ਸੀ, ਉਹ ਗਵਾ ਚੁੱਕੇ ਨੇ। ਮੈਂ ਫਿਰ ਵੀ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੰਨਾ ਕਿ ਪੰਜਾਬੀਓ ਆਓ, ਇੱਕ ਦੂਜੇ ਦੇ ਨਾਲ ਖੜੇ ਹੋਈਏ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਜੋ ਰਾਸ਼ਨ ਸੀ, ਇਹ ਫੀਡ ਦਾ ਇੱਕ ਭੇਜਿਆ ਗਿਆ, ਉਰੇ ਟਰੱਕ ਹੈ, ਰਾਸ਼ਨ ਵੰਡਿਆ ਗਿਆ, ਆਟਾ, ਪਾਣੀ ਤੇ ਦਵਾਈਆਂ ਦਾ ਵੀ ਪ੍ਰਬੰਧ ਉਰੇ ਕੀਤਾ ਗਿਆ। ਕ੍ਰਿਸ਼ਨ ਸਨੌਰ ਜੀ ਲਗਾਤਾਰ ਉਰੇ ਪਿੰਡਾਂ ਦੇ ਵਿੱਚ ਅਪਡੇਟ ਲੈ ਰਹੇ ਨੇ ਕਿ ਕੀ ਕੀ ਹੋਰ ਚਾਹੀਦਾ। ਸੋ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ ਪੰਜਾਬ ਦੇ ਹਰ ਇੱਕ ਪਿੰਡ ਤੱਕ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਹੈ ਉਹਨਾਂ ਤੱਕ ਮਦਦ ਪਹੁੰਚਾਉਣ ਦੇ ਲਈ। ਔਰ ਲੋਕ ਵੀ ਜਿਹੜਾ ਸਾਡਾ ਇੱਕ ਹੈਲਪਲਾਈਨ ਸੈਂਟਰ ਹੈ ਸਥਾਪਿਤ ਕੀਤਾ ਯੂਥ ਅਕਾਲੀ ਦਲ ਨੇ ਜਲੰਧਰ, ਉਹਦੇ ਨੰਬਰ ਲੋਕਾਂ ਕੋਲ ਹੈਗੇ ਨੇ, ਉੱਥੇ ਲੋਕ ਸਿੱਧਾ ਫੋਨ ਕਰ ਸਕਦੇ ਨੇ। ਸਾਡੇ ਹਲਕੇ ਦੇ ਵਿੱਚ ਜਿਹੜੀਆਂ ਟੀਮਾਂ ਨੇ ਉਹਨਾਂ ਨਾਲ ਸਿੱਧਾ ਰਾਬਤਾ ਕਾਇਮ ਕਰੋ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਕਿ ਹਰ ਇੱਕ ਹੜ੍ਹ ਪੀੜਤ ਤੱਕ ਪਹੁੰਚ ਕੀਤੀ ਜਾਊਗੀ, ਜਿੰਨੇ ਜੋਗਾ ਵੀ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਇਹ ਸਮਾਂ ਸਿਆਸਤ ਦਾ ਨਹੀਂ, ਇਹ ਸਮਾਂ ਰਾਜਨੀਤਿਕ ਰੋਟੀਆਂ ਸੇਕਣ ਦਾ ਨਹੀਂ, ਪਰ ਦਿਲੋਂ ਪੰਜਾਬ ਦੇ ਨਾਲ ਖੜੇ ਆ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੇ ਮੁੱਦਿਆਂ ਦੇ ਉੱਤੇ ਹੀ ਗੱਲ ਕਰਦੇ ਆ। ਸੋ ਹਰ ਇੱਕ ਹੜ੍ਹ ਪੀੜਤ ਤੱਕ ਸ਼੍ਰੋਮਣੀ ਅਕਾਲੀ ਦਲ ਪਹੁੰਚ ਕਰੇਗਾ।
ਲੱਗਦਾ ਨਹੀਂ ਹੈ ਕਿ ਜਿਵੇਂ ਲੋਕਾਂ 'ਚ ਹੁਣ ਗੱਲ ਪਹੁੰਚੀ ਹੈ ਕਿ ਖੇਤਰੀ ਪਾਰਟੀ ਹੀ ਜਿਹੜੀ ਆ ਪੰਜਾਬ ਦੇ ਵਿੱਚ ਕੰਮ ਕਰ ਰਹੀ ਆ, ਬਾਕੀ ਪਾਰਟੀਆਂ ਘਰੇ ਬੈਠੀਆਂ, ਕਈ ਇਹੋ ਜਿਹੇ ਪਾਰਟੀਆਂ ਦੇ ਲੋਕ ਵੀ ਨੇ ਜਿਹੜੇ ਦਿਖੇ ਹੀ ਨਹੀਂ ਹੈਗੇ?
ਦੇਖੋ, ਮੈਂ ਜਿੱਦਾਂ ਕਿਹਾ ਕਿ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ, ਕਿਉਂਕਿ ਅੱਜ ਜੇ ਸੁਖਬੀਰ ਸਿੰਘ ਬਾਦਲ ਨਿਕਲੇ ਨੇ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਦਰਦੀ ਨੇ ਉਹ ਤਾਂ ਨਿਕਲੇ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਤਾਂ ਨਿਕਲੀ ਹੈ। ਇਹ ਸਾਰੀ ਲੀਡਰਸ਼ਿਪ ਅਗਰ ਪਿੰਡ-ਪਿੰਡ ਤੁਰੀ ਫਿਰਦੀ ਹੈ ਤਾਂ ਇਹ ਸਾਰੀ ਲੀਡਰਸ਼ਿਪ ਪੰਜਾਬ ਦਰਦੀ ਹੈ ਤਾਂ ਤੁਰੇ ਫਿਰਦੇ ਆ। ਫਿਰ ਵੀ ਲੋਕਾਂ ਦੇ ਸਹਿਯੋਗ ਦੀ ਲੋੜ ਹੈ, ਲੋਕਾਂ ਦੇ ਸਾਥ ਦੀ ਲੋੜ ਹੈ। ਜਿੰਨੀ ਵਿੱਤ ਹੈ ਉਹ ਵਿੱਤੋਂ ਬਾਹਰ ਜਾ ਕੇ ਲੋਕਾਂ ਦੀ ਸੇਵਾ ਕਰਾਂਗੇ। ਇਹੀ ਸ਼੍ਰੋਮਣੀ ਅਕਾਲੀ ਦਲ ਟੀਚਾ ਲੈ ਕੇ ਚੱਲਿਆ ਤੇ ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਔਰ ਮੈਂ ਬਹੁਤ ਧੰਨਵਾਦ ਕਰਦਾ ਕਲਾਕਾਰਾਂ ਦਾ, ਸੰਸਥਾਵਾਂ ਦਾ, ਜਿਨ੍ਹਾਂ ਨੇ ਆਪਣੇ ਤੌਰ ਤੇ ਇਸ ਔਖੀ ਘੜੀ 'ਚ ਪੰਜਾਬ ਦੀ ਸੇਵਾ ਕੀਤੀ। ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਹੁਣ ਚਾਹੀਦਾ ਹੈ ਕਿ ਹਸਪਤਾਲ 'ਚ ਪੈਣ ਦਾ ਸਮਾਂ ਨਹੀਂ। ਮੈਂ ਜਾਣਦਾ ਕਿ ਪੰਜਾਬ 'ਚ ਇੱਕ ਬਹੁਤ ਵੱਡਾ ਵਿਰੋਧ ਹੈ ਆਮ ਆਦਮੀ ਪਾਰਟੀ ਦਾ, ਰਿਪੋਰਟਾਂ ਵੀ ਲਗਾਤਾਰ ਸੀਆਈਡੀ ਦੇ ਮੁੱਖ ਮੰਤਰੀ ਨੂੰ ਮਿਲ ਰਹੀਆਂ ਨੇ ਕਿ ਪਿੰਡਾਂ 'ਚ ਨਹੀਂ ਜਾਣਾ, ਉੱਥੇ ਵਿਰੋਧ ਹੋਏਗਾ। ਪਰ ਮੁੱਖ ਮੰਤਰੀ ਸਾਹਿਬ ਹੁਣ ਨਿਕਲਣਾ ਪੈਣਾ ਹੈ। 1.5 ਸਾਲ ਦਾ ਸਮਾਂ ਰਹਿ ਗਿਆ, ਹਸਪਤਾਲ 'ਚ ਇਹ ਬਿਮਾਰੀ ਦਾ ਬਹਾਨਾ ਲਾ ਕੇ ਪੈ ਕੇ ਨਹੀਂ ਸਰਨਾ। ਆਓ ਪੰਜਾਬ ਦੇ ਪਿੰਡਾਂ ਦੇ ਵਿੱਚ ਨਿਕਲੋ ਤੇ ਹਾਲਾਤ ਦੇਖੋ ਲੋਕਾਂ ਦੇ ਕੀ ਨੇ ਤੁਹਾਡੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਰਕੇ।